ਸੁਖਪਾਲ ਖਹਿਰਾ ਨੂੰ ਰਾਹਤ ਮਿਲੀ ਹੈ ਸੁਪਰੀਮ ਕੋਰਟ ਤੋਂ। ਪੰਜਾਬ ਸਰਕਾਰ ਸੁਪਰੀਮ ਕੋਰਟ ਪਹੁੰਚ ਗਈ ਸੀ ਜ਼ਮਾਨਤ ਨੂੰ ਰੱਦ ਕਰਵਾਉਣ ਵਾਸਤੇ, ਜਿਹੜੀ ਹਾਈ ਕੋਰਟ ਨੇ ਸੁਖਪਾਲ ਖਹਿਰਾ ਨੂੰ ਡਰੱਗ ਮਾਮਲੇ ਦੇ ਵਿੱਚ ਦਿੱਤੀ ਹੈ। ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਹੈ ਕਿ ਇਸ ਦੇ ਉੱਤੇ ਕੁਝ ਨਹੀਂ ਕੀਤਾ ਜਾ ਸਕਦਾ, ਕਿਉਂਕਿ ਫੈਸਲਾ ਆ ਚੁੱਕਿਆ ਹੈ, ਅਸੀਂ ਹਾਈ ਕੋਰਟ ਦੇ ਫੈਸਲੇ ਨੂੰ ਟਾਲ ਨਹੀਂ ਸਕਦੇ।
ਸਿੱਧਾ ਕਲੀਅਰ ਹੁੰਦਾ ਕਿ ਇਹ ਪੋਲੀਟੀਕਲ ਬਦਲਾਖੋਰੀ ਹੈ, ਸਿਆਸੀ ਬਦਲਾਖੋਰੀ ਹੈ। ਇਹ ਅਦਾਲਤਾਂ ਦੇ ਵਿੱਚ ਇਹੋ ਜਿਹੇ ਕੇਸ ਕਿਤੇ ਨਹੀਂ ਖੜਦੇ।
ਜੀ। ਸੁਖਪਾਲ ਖਹਿਰਾ ਨੂੰ ਰਾਹਤ ਮਿਲੀ ਹੈ ਸੁਪਰੀਮ ਕੋਰਟ ਤੋਂ। ਪੰਜਾਬ ਸਰਕਾਰ ਸੁਪਰੀਮ ਕੋਰਟ ਪਹੁੰਚ ਗਈ ਸੀ ਜ਼ਮਾਨਤ ਨੂੰ ਰੱਦ ਕਰਵਾਉਣ ਵਾਸਤੇ, ਜਿਹੜੀ ਹਾਈ ਕੋਰਟ ਨੇ ਸੁਖਪਾਲ ਖਹਿਰਾ ਨੂੰ ਡਰੱਗ ਮਾਮਲੇ ਦੇ ਵਿੱਚ ਦਿੱਤੀ ਹੈ। ਤਾਂ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਹੈ ਕਿ ਇਸ ਦੇ ਉੱਤੇ ਕੁਝ ਨਹੀਂ ਕੀਤਾ ਜਾ ਸਕਦਾ, ਕਿਉਂਕਿ ਫੈਸਲਾ ਆ ਚੁੱਕਿਆ ਹੈ, ਅਸੀਂ ਹਾਈ ਕੋਰਟ ਦੇ ਫੈਸਲੇ ਨੂੰ ਟਾਲ ਨਹੀਂ ਸਕਦੇ।
ਮੇਰਾ ਖਿਆਲ ਇਹ ਸਭ ਤੋਂ ਵੱਡੀ ਫਤੀਹਤ ਸਰਕਾਰ ਦੀ ਹੋ ਰਹੀ ਹੈ
ਜੀ।
ਮੈਨੂੰ ਇੰਜ ਲੱਗਦਾ ਕਿ ਇਹ ਪੰਜਾਬ ਸਰਕਾਰ ਦੇ ਵਿੱਚ ਸਲਾਹਕਾਰਾਂ ਦੀ ਕੋਈ ਜ਼ਿਆਦਾ ਬੁੱਕਤ ਬਕਤ ਹੈ ਨਹੀਂ, ਜਾਂ ਇਹ ਫੌਜ ਬਹੁਤ ਢਿੱਲੀ ਹੈ। ਇਹ ਕਾਫੀ ਜ਼ਿਆਦਾ ਨਿਰਾਸ਼ਾਵਾਦੀ ਕੰਮ ਹੈ। ਹੁਣ ਸੁਖਪਾਲ ਖਹਿਰਾ ਨੂੰ ਖੁੱਲ੍ਹ ਕੇ ਬੋਲਣ ਦਾ ਮੌਕਾ ਮਿਲ ਜਾਊਗਾ। ਕੱਲ੍ਹ ਅਜੇ ਉਹ ਭਾਵੁਕਤਾ ਦੇ ਵਿੱਚ ਬੋਲ ਰਹੇ ਸੀ ਕਿ ਪਤਾ ਨਹੀਂ ਸੁਪਰੀਮ ਕੋਰਟ ਦੇ ਵਿੱਚੋਂ ਪਾਸਾ ਪਲਟਿਆ ਜਾਣਾ ਜਾਂ ਕੀ ਹੋਣਾ ਹੈ। ਪਰ ਜਦੋਂ ਤੁਸੀਂ ਇੱਕੋ ਕਦਮ ਧਰਮਿੰਦਰ ਜੀ ਜਿਹੜਾ ਨਾਭੇ ਦੀ ਜੇਲ੍ਹ ਚੋਂ ਉਹਨਾਂ ਨੂੰ ਨਿਕਲਦਿਆਂ ਹੀ ਦੁਬਾਰਾ ਫੜ ਲਿਆ। ਪਰਚਾ ਕਦੋਂ ਦਰਜ ਕੀਤਾ? ਇੱਕ ਦਿਨ ਪਹਿਲਾਂ, ਸ਼ਾਇਦ 5 ਤਰੀਕ ਨੂੰ ਜ਼ਮਾਨਤ ਹੋਈ ਆ ਉਹਨਾਂ ਦੀ, 4 ਨੂੰ ਪਰਚਾ ਦਰਜ ਕਰ ਲਿਆ। ਤੇ ਇਹੋ ਜਿਹੀ ਰਾਹਤ ਦੇ ਮੌਕੇ ਸਿੱਧਾ ਕਲੀਅਰ ਹੁੰਦਾ ਕਿ ਇਹ ਪੋਲੀਟੀਕਲ ਬਦਲਾਖੋਰੀ ਹੈ, ਸਿਆਸੀ ਬਦਲਾਖੋਰੀ ਹੈ। ਇਹ ਅਦਾਲਤਾਂ ਦੇ ਵਿੱਚ ਇਹੋ ਜਿਹੇ ਕੇਸ ਕਿਤੇ ਨਹੀਂ ਖੜਦੇ
ਜੀ।
ਮੇਰਾ ਖਿਆਲ ਜੇ ਪੰਜਾਬ ਦੀ ਸਰਕਾਰ ਨੇ ਆਪਣਾ ਅਕਸ ਬਚਾ ਕੇ ਰੱਖਣਾ ਹੈ ਤਾਂ ਆ ਜਿਹੜੇ ਸਲਾਹਕਾਰ ਪੁੱਠੀਆਂ ਸਲਾਹਾਂ ਦਿੰਦੇ ਆ ਨਾ, ਇਹਨਾਂ ਤੋਂ ਉੱਪਰ ਉੱਠਣਾ ਚਾਹੀਦਾ, ਪਾਸੇ ਹੋ ਕੇ ਲੰਘਣਾ ਚਾਹੀਦਾ। ਨਹੀਂ ਤਾਂ ਇਹਨਾਂ ਦੀਆਂ ਪੁੱਠੀਆਂ ਸਲਾਹਾਂ ਪਹਿਲਾਂ ਵੀ ਮਰਵਾ ਚੁੱਕੀਆਂ ਨੇ, ਹੁਣ ਵੀ ਮਰਵਾ ਦੇਣਗੀਆਂ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।